ਆਹ ਰੁਪਾਣੇ ਪਿੰਡ ਵਿੱਚ ਦਿਨ ਦਿਹਾੜੇ ਚੋਰੀ, ਦੁਪਹਿਰ ਦਾ ਘੱਟੋ ਘੱਟ ਬਾਰਾਂ ਇੱਕ ਵਜੇ ਦਾ ਟਾਈਮ ਹੋਊਗਾ, ਜਿਹੜੇ ਵੇਲੇ ਆਪਾਂ ਸੌਂ ਜਾਂਦੇ ਹੈਗੇ ਆ ਨਾ। ਆਹ ਗਿਆਰਾਂ ਵੱਜ ਕੇ ਬਿਆਲੀ ਮਿੰਟ 'ਤੇ ਉਹ ਦੇਖੋ ਆਏ ਆ ਚੋਰ। ਦੋਨੋਂ ਚੋਰ ਸ਼ਹਿ ਸ਼ਹਿ ਕੇ ਆਈ ਜਾਂਦੇ ਆ। ਦੁਪਹਿਰ ਦਾ ਟਾਈਮ ਆ, ਜਿਹੜੇ ਵੇਲੇ ਆਪਾਂ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਬਾਹਰ ਖੁੱਲ੍ਹਾ ਤਾਂ ਖੁੱਲ੍ਹਾ। ਸਾਰੇ ਜਣੇ ਆਪਦੇ ਬਾਰ ਬਾਰੀਆਂ ਡਾ ਕੇ ਰੱਖਿਆ ਕਰੋ। ਆਹ ਦੇਖੋ, ਹੁਣ ਇੱਥੇ ਸ਼ਹਿ ਕੇ ਆ ਸਿੱਧੇ ਘਰ ਦੇ ਵਿੱਚ ਉਹ ਵੜ ਗਿਆ ਤੇ ਹੁਣ ਜਾਊਗਾ ਘਰ ਦੇ ਅੰਦਰ। ਇਹ ਆ ਗਿਆ ਘਰ ਦੇ ਅੰਦਰ। ਘਰ ਦੇ ਅੰਦਰ ਗਿਆ ਤੇ ਹੁਣ ਉਹ ਸਾਈਕਲ ਲੈ ਕੇ ਆ ਜਾਊਗਾ। ਸਾਈਕਲ ਚੱਕ ਲਿਆ ਉਹ ਉਹ ਸਾਈਕਲ ਕੀਤਾ ਚੋਰੀ ਤੇ ਹੁਣ ਚਲਾ ਗਿਆ। ਸੋ ਆਪਦਾ ਬਚ ਕੇ ਰਿਹਾ ਕਰੋ, ਰੁਪਾਣੇ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ।